समर्पण के कारण से लोगों की समस्याओं को कितनी हल कर सकते हैं, वो करमजीत ने कोशिश की। और मैं सोचता हूँ कि मुझे भी जानकारी यही मिली थी कि आज भी ये कुछ लोगों की मदद के करेंगे। और आचार्य लोकेश मुनि जी ने मुझे परिचय भी कराया कंवरजीत सिंह, और ये कार्यक्रम भी इनके बच्चे ने आकर मेरे से तारीफ की थी। मैंने इस कार्यक्रम को जोड़ा है। मैं सोचता हूँ कि भले ही ये कितना ही कच्चा और टूटा फूटा रास्ता हो, मैं देखूंगा तभी तो मैं इसकी अच्छी प्रकार से पैरवी कर सकूँगा। तो मैं सोचूंगा इनकी भावना का सम्मान करके जो मुझसे बन पड़ेगा, सरकार को मैंने कहा भी है, और ज़रूरत पड़ेगी तो दोबारा भी बात करके, ऐसा एमएलए साहब ने कहा, मैं इस क्षेत्र के इस विकास के लिए जो भी मदद कर सकता हूँ ज़रूर।
सर, सुनील जाखड़ साहब ने एक पत्र भी लिखा आपको नशे को लेकर और करप्शन को लेकर। उनका कहना है कि हर किसी की जांच होनी चाहिए।
देखो, मैं सोचता हूँ कि नशे के बारे में जब मैं पहले ही आया हूँ और बॉर्डर पे जब घुमा हूँ, तभी से मेरा मन बन गया था कि वास्तव में अगर पंजाब को कोई कमज़ोर करने का प्रयास और षड्यंत्र कर रहा है तो इस नशे के कारण से कर रहा है। इस पर हमको किसी तरह से रोक लगानी चाहिए और ये रोक मेरे अकेले से नहीं लग रही, सारा समाज खड़ा होगा। लोग अलग अलग तो प्रयत्न कर रहे हैं कई बार नशे को हटाने के लिए, लेकिन सब मिलकर करें। इसके लिए मैंने सभी धर्मगुरुओं को बुलाया, सभी विश्वविद्यालय को बुलाया, सबको साथ लेकर के हम प्रयत्न कर रहे हैं। अब धीरे धीरे सरकार ने भी सख्ती के साथ काम करना शुरू किया, हम भी कर रहे हैं और करेंगे। आज नहीं कल सफलता मिलेगी।
गवर्नर साहब, कल आपको मैडम सिद्धू मिले थे और जो उन्होंने आपसे बात की
देखो, मेरा क्या है कि मेरा घर जो है ना वो खुला है, जो भी चाहे अपनी बात आके कह सकता है, उसको देखना समझना ये मेरा काम है।
जी हाँ। तो सर, ऐसा नहीं लग रहा कि राजनीति को अब दूसरी तरफ मोड़ा जा रहा है?
नहीं नहीं, ऐसा कुछ नहीं है। मेरे यहाँ तो पक्ष भी आ सकता है, विपक्ष भी आ सकता है, अच्छी बात कहने के लिए आ सकता है, धन्यवाद भी दे सकता है और उलाहना भी दे सकता है, क्योंकि मैं जनता का आदमी हूँ।
ਬਹੁਤ ਹੀ ਯਾਨੀ ਵਧੀਆ ਦਿਨ ਸੀਗਾ ਜਿਹੜਾ ਆਪਣੇ ਗਵਰਨਰ ਸਾਹਿਬ ਆਪਣੇ ਪਿੰਡ ਸੈਦੋਕੇ ਦੇ ਵਿੱਚ ਪਹੁੰਚੇ ਆ। ਆਪਾਂ ਨੂੰ ਸਾਰਿਆਂ ਨੂੰ ਬੜੀ ਖੁਸ਼ੀ ਆ ਤੇ ਅਸੀਂ ਕਿਸਮਤ ਵਾਲਾ ਸਾਡਾ ਪਿੰਡ ਜਿਹੜੇ ਗਵਰਨਰ ਸਾਹਿਬ ਆ ਕੇ ਦਰਸ਼ਨ ਪਾ ਗਏ ਆ। ਤੇ ਨੇਚਰਲੀ ਹੈਗਾ, ਜਦੋਂ ਐਡਾ ਵੱਡਾ ਬੰਦਾ ਆਵੇ, ਇਲਾਕਾ ਵੀ ਦੇਖਦਾ ਉਹ ਤੇ ਇਲਾਕੇ ਦੀਆਂ ਪ੍ਰੋਬਲਮਾਂ ਕੀ ਆ, ਉਹ ਦਿਲੋਂ ਕਰਨਾ ਹੱਲ ਕਰਨਾ ਚਾਹੁੰਦੇ ਆ ਤੇ ਆਪਣੀ ਹੈਲਪ ਕਰਨਗੇ। ਅੱਜ ਜਿਹੜਾ ਸਮਾਨ ਵਗੈਰਾ ਵੰਡਿਆ ਗਿਆ, ਇਹਦਾ ਛੋਟੇ ਲੈਵਲ ਦਾ ਹੀ ਸੀ। ਆਪਾਂ ਤਾਂ ਹਮੇਸ਼ਾ ਹੀ ਪਹਿਲਾਂ ਤੋਂ ਹੀ ਜੋ ਵੀ ਹੁਕਮ ਹੁੰਦਾ ਇਲਾਕੇ ਦਾ, ਪਿੰਡ ਦਾ, ਤੇ ਨਾਲ ਖੜਦੇ ਆ, ਹਮੇਸ਼ਾ ਹੈਲਪ ਕਰਦੇ ਆਂਗੇ ਆਪਾਂ।
ਸੜਕਾਂ ਦੀ ਗੱਲ ਕੀਤੀ ਸੀਗੀ, ਸੜਕਾਂ ਜਿਹੜੀਆਂ ਕਾਫੀ, ਅਸੀਂ ਵੀ ਆਏ ਹਾਂ ਮੋਗੇ ਤੋਂ, ਤੇ ਕਾਫੀ ਜਿਹੜਾ ਬੁਰਾ ਹਾਲ ਆ ਸੜਕਾਂ ਦਾ।
ਸਾਡੇ ਪਿੰਡ ਦੀਆਂ ਜੀ ਜਿੰਨੀਆਂ ਵੀ ਸੜਕਾਂ ਗਈਆਂ, ਸਾਰਿਆਂ ਦਾ ਬੁਰਾ ਹਾਲ ਆ।
ਇੱਕ ਇਕੱਲੀ ਤਖਤਪੁਰੇ ਨੂੰ ਜਾਣ ਵਾਲੀ ਸੜਕ ਰਹਿ ਗਈ ਸੀ, ਉਹ ਵੀ ਟੁੱਟ ਗਈ ਆ। ਇੱਥੇ ਮੈਂ ਕਹਿਣਾ ਨਹੀਂ ਚਾਹੁੰਦਾ ਸਰਕਾਰਾਂ ਦਾ, ਸਰਕਾਰ ਤੁਸੀਂ ਆਪ ਹੀ ਜਾਣਦੇ ਆ ਵੀ ਕੀ ਰਿਐਲਿਟੀ ਕੀ ਆ। ਗੱਲਾਂ ਮਾਰਨ ਨੂੰ ਮਾਰੀ ਚਲੋ, ਬਕਵਾਸ ਕਰੀ ਚਲੋ। ਸਾਡੇ ਲੋਕਾਂ ਦੀ ਸਰਕਾਰ ਬਣੀ ਹੈ ਤੇ ਸਾਡੇ ਲੋਕਾਂ ਨੂੰ ਜਿਹੜੇ ਸੜਕਾਂ 'ਤੇ ਹਰ ਰੋਜ਼ ਜਾਂਦੇ ਆ, ਇਹਨਾਂ ਨੂੰ ਵੀ ਦੇਖਣਾ ਚਾਹੀਦਾ ਯਾਰ। ਸਰਕਾਰਾਂ ਆਉਂਦੀਆਂ ਜਾਂਦੀਆਂ, ਆਪਾਂ ਹੀ ਪਿੰਡਾਂ ਵਿੱਚ ਹੀ ਰਹਿਣਾ ਗਾ, ਆਪਾਂ ਹੀ ਲੋਕ ਆ ਯਾਰ। ਕਿਸੇ ਦੀ ਸਰਕਾਰ ਤਾਂ ਆਉਣੀ ਹੈਗੀ ਚੰਗੇ ਮਾੜੇ ਦੀ, ਪਰ ਯਾਰ ਆਪਣਾ ਦੁੱਖ ਆ ਜਿਹੜਾ, ਕਿਉਂ ਨਹੀਂ ਰੌਲਾ ਪਾਉਂਦੇ ਸਾਰੇ ਜਾਣੇ? ਕਿਉਂ ਅੱਖਾਂ ਮੀਚ ਲੈਂਦੇ ਆ? ਸਾਡੀ ਸਰਕਾਰ ਆ ਗਈ, ਅੱਗੇ ਸੜਕਾਂ ਇਹਨਾਂ ਨੂੰ ਪੱਕੀਆਂ ਲੱਗਦੀਆਂ ਗੀਆਂ, ਦੂਜੀ ਸਰਕਾਰ ਆ, ਉਹੀ ਸੜਕਾਂ ਟੁੱਟੀਆਂ ਲੱਗਦੀਆਂ ਇਹਨਾਂ ਨੂੰ। ਸੱਚੇ ਦਿਲੋਂ ਬੋਲੋ ਯਾਰ, ਪ੍ਰੋਬਲਮ ਆ ਗਈਆਂ, ਬਾਕੀਆਂ ਪ੍ਰੋਬਲਮ ਹੈ। ਆਪਾਂ ਸਾਰੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈਗੀ ਵੀ ਐਂ ਨਾ ਕਹੋ ਮੇਰੀ ਸਰਕਾਰ ਆ ਜੀ, ਮੈਂ ਤਾਂ ਬਹੁਤ ਵਧੀਆ ਸੜਕਾਂ 'ਤੇ ਘੁੰਮ ਰਿਹਾ ਗਾ, ਨਸ਼ੇ ਹੈ ਨਹੀਂ ਇੱਥੇ ਤਾਂ ਪ੍ਰੋਬਲਮ ਹੈ ਨਹੀਂ ਗੀਆਂ। ਯਾਰ ਇਹ ਗਲਤ ਗੱਲ ਆ, ਅੱਖਾਂ ਨਾ ਮੀਚੋ, ਅੱਖਾਂ ਖੋਲੋ। ਪੰਜਾਬ ਆਪਣਾ, ਆਪਣਾ ਆਪਣੇ ਲੋਕ ਆ, ਆਪਾਂ ਤਾਂ ਹੀ ਬਚਾਵਾਂਗੇ ਜੇ ਇਕੱਠੇ ਹੋਵਾਂਗੇ ਤਾਂ।
ਨਸ਼ੇ ਨੂੰ ਲੈ ਕੇ ਗਵਰਨਰ ਸਾਹਿਬ ਨੇ ਵੀ ਚਿੰਤਾ ਪ੍ਰਗਟਾਈ ਹੈ, ਕਿਹਾ ਕਿ ਇਕਜੁੱਟ ਹੋ ਕੇ ਸਾਰਿਆਂ ਨੂੰ।
ਪ੍ਰੈਕਟੀਕਲ ਲੋਕ ਆ ਗਏ, ਦੇਖੋ ਕਿੰਨਾ ਵਧੀਆ। ਤੁਸੀਂ ਜ਼ਿਆਦਾ ਜਾਣੇ ਮੀਡੀਆ ਵਾਲੇ, ਦੇਖੋ ਪਿਛਲੇ ਟਾਈਮ ਦੇ ਵਿੱਚ ਗਰਮੀ ਵੀ ਬਹੁਤ ਜ਼ਿਆਦਾ ਸੀ, ਇਹਨਾਂ ਨੇ ਚੰਡੀਗੜ੍ਹ ਤੋਂ ਯਾਤਰਾ ਸਟਾਰਟ ਕੀਤੀ, ਅੰਮ੍ਰਿਤਸਰ ਇਲਾਕਾ, ਕੁਛ ਜਲੰਧਰ ਵਗੈਰਾ ਦੇ ਵਿੱਚ ਪੈਦਲ ਯਾਤਰਾ ਕੀਤੀ। ਕਿਹਦੇ ਲਈ? ਇਹਨਾਂ ਨੂੰ ਤਾਂ ਲੋੜ ਨਹੀਂ ਗੀ, ਇਹ ਤਾਂ ਉੱਥੇ ਬਹਿ ਕੇ ਗਵਰਨ ਚਲਾ ਸਕਦੇ ਆ। ਆਪਣੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈਗੀ, ਪੰਜਾਬ ਦੇ ਲੋਕਾਂ ਦਾ ਕੰਮ ਸੀਗਾ, ਨਾ ਕਿ ਕਿਸੇ ਯੂਨੀਅਨ ਨੇ, ਨਾ ਕਾਂਗਰਸ ਪਾਰਟੀ ਨੇ, ਨਾ ਅਕਾਲੀ ਪਾਰਟੀ ਨੇ, ਨਾ ਆਮ ਪਾਰਟੀ ਨੇ ਕਦੇ ਵੀ ਨਸ਼ਿਆਂ ਦੇ ਮੁੱਦੇ ਨੂੰ ਸੀਰੀਅਸ ਨਹੀਂ ਲਿਆ। ਇੱਕ ਦੂਜੇ ਦੀਆਂ ਉੱਤੇ ਜਾ ਕੇ ਤੁਹਮਤਾਂ ਲਾਉਂਦੇ ਆ ਜੀ, ਫਲਾਨੀ ਗੌਰਮੈਂਟ ਵੱਲ ਨਸ਼ਾ ਜ਼ਿਆਦਾ ਸੀਗਾ, ਇਹਦੇ ਜ਼ਿਆਦਾ ਸੀਗਾ। ਕੋਈ ਕੇਅਰ ਨਹੀਂ ਕਰ ਰਿਹਾ। ਗਵਰਨਰ ਸਾਹਿਬ ਨੇ ਦਿਲੋਂ ਕੀਤਾ, ਦਿਲੋਂ ਪੈਦਲ ਯਾਤਰਾ ਕੀਤੀ ਔਰ ਬਹੁਤ ਸਖਤੀ ਦੇ ਨਾਲ ਲੱਗੇ ਹੋਏ ਆ ਨਸ਼ੇ ਨੂੰ ਬੰਦ ਕਰਾਉਣ ਵਾਸਤੇ। ਅੱਜ ਵੀ ਦੇਖੋ ਕਿੰਨਾ ਵਧੀਆ ਭਾਸ਼ਣ ਦੇ ਗਏ ਆ ਵੀ ਯਾਰ ਕਿੱਡੀ ਕੌਮ ਸੀ ਆਪਣੀ, ਕਿਹੜੀ ਕੌਮ ਕਿੱਧਰ ਨੂੰ ਜਾ ਰਹੀ ਹੈਗੀ, ਤੇ ਨਸ਼ਿਆਂ ਦੀ ਖਾਤਰ ਆਪਾਂ ਇਹਦੇ ਨਾਲ ਨਹੀਂ ਲੜ ਸਕਦੇ ਯਾਰ। ਆਪਾਂ ਲੜੋ ਇਹਨਾਂ ਦੇ ਖਿਲਾਫ, ਜਿਹੜਾ ਨਸ਼ਾ ਵੇਚਦਾ ਹੈ ਉਹਨੂੰ ਰੋਕਣ ਦੀ ਕੋਸ਼ਿਸ਼ ਕਰੋ। ਆਪਣੇ ਲੋਕਲ ਸਿਸਟਮ 'ਤੇ ਦਬਾਅ ਪਾਵਾਂਗੇ ਤੇ ਸਿਸਟਮ ਜਾਗੂਗਾ। ਇਹਦੇ ਉੱਤੇ ਇਕੱਲੇ ਪੈਸੇ ਬਣਾ ਕੇ ਆਪਦੇ ਘਰ ਬਣਾਉਣ ਦੀ ਖਾਤਰ ਜਾਂ ਵੱਡੀਆਂ ਕੋਠੀਆਂ ਬਣਾਉਣ ਦੀ ਖਾਤਰ ਪੈਸਾ ਨਸ਼ੇ ਨੂੰ ਯੂਜ਼ ਨਾ ਕਰੋ। ਇਹ ਗਵਰਨਰ ਸਾਹਿਬ ਬੜਾ ਸੀਰੀਅਸ ਲੈ ਰਹੇ ਇਹਦੇ ਵਾਸਤੇ।
ਐਮਐਲਏ ਸਾਹਿਬ ਵੱਲੋਂ ਕਿਹਾ ਗਿਆ ਕਿ ਪਿੰਡ ਨੂੰ ਗ੍ਰਾਂਟ ਜਿਹੜੀ ਆਈ ਹੈ, ਵੱਖ-ਵੱਖ ਜਿਹੜੇ ਉੱਤੇ ਕੰਮ ਜਿਹੜੇ ਚੱਲ ਰਹੇ ਨੇ, ਕਿ ਸੜਕਾਂ ਦਾ ਕੰਮ ਵੀ ਹਜੇ ਜਦੋਂ ਮੌਸਮ ਸਹੀ ਹੋਊਗਾ ਉਦੋਂ ਤੱਕ ਲੱਗਦਾ ਕਿ ਉਦੋਂ ਸ਼ੁਰੂ ਹੋ ਸਕਦਾ ਕੰਮ।
ਬਹੁਤ ਬਹੁਤ ਵਧੀਆ ਗੱਲ ਹੈ ਜੀ, ਐਮਐਲਏ ਸਾਹਿਬ ਨੇ ਕਿਹਾ ਤਾਂ ਬਹੁਤ ਵਧੀਆ ਗੱਲ ਹੈ। ਜੇ ਚਲੋ 2 ਮਹੀਨਿਆਂ ਨੂੰ ਮੌਸਮ ਵੀ ਸਹੀ ਹੋ ਜਾਊਗਾ, 4 ਸਾਲਾਂ ਦਾ ਵੀ ਮੌਸਮ ਲੰਘ ਗਿਆ, ਚਲੋ ਆਹ ਇੱਕ ਸਾਲ ਹੋਰ ਰਹਿ ਗਿਆ, ਇਹ ਵੀ ਦੇਖ ਲੈਂਦੇ ਹੈਗੇ। ਗੱਲਾਂ ਪ੍ਰੈਕਟੀਕਲ ਦੇ ਵਿੱਚ ਆ ਜਾਣ ਤਾਂ ਬਾਹਲਾ ਵਧੀਆ ਹੈਗਾ, ਗੱਲਾਂ ਗੱਲਾਂ ਨਾ ਰਹਿ ਜਾਣ। ਆਪਾਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਜਲਦੀ ਤੋਂ ਜਲਦੀ ਸੀਰੀਅਸ ਹੋ ਕੇ ਇਹ ਕੰਮ ਕਰਵਾਏ ਜਾਣ ਪਿੰਡਾਂ ਵਾਲੇ।
ਧਾਲੀਵਾਲ ਸਾਹਿਬ, ਸੜਕਾਂ ਦੀ ਗੱਲ ਕਰੀਏ, ਬੇਸ਼ੱਕ ਬਹੁਤ ਟੁੱਟੀਆਂ ਨੇ, ਪਰ ਜ਼ਫਰਨਾਮਾ ਸਾਹਿਬ ਜਿਹੜਾ ਲਿਖਿਆ ਗਿਆ ਸੀ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਾਰਗ ਦੀ ਗੱਲ ਕਰੀਏ, ਉਹ ਤੁਹਾਡੇ ਹਿੱਸੇ ਆ। ਰਾਜਪਾਲ ਸਾਹਿਬ ਨੇ ਵੀ ਇਹ ਗੱਲ ਕਹੀ ਆ। ਕੀ ਲੱਗਦਾ ਕਿ ਕਦੋਂ ਤੱਕ ਇਹ ਰੋਡ ਜਿਹੜਾ ਸ਼ੁਰੂ ਹੋ ਜਾਊਗਾ?
ਇਹ ਜੀ ਮੈਂ ਘੱਟੋ ਘੱਟ ਅੱਜ ਤੋਂ 5-7 ਸਾਲ ਪਹਿਲਾਂ ਲੱਗਿਆ ਹੋਇਆ। ਇਹਦੇ ਪਿੱਛੇ ਇਹ ਗਡਕਰੀ ਸਾਹਿਬ ਆ, ਜਿਵੇਂ ਮੁਨੀ ਜੀ ਬੋਲ ਕੇ ਗਏ ਆ, ਗਡਕਰੀ ਸਾਹਿਬ ਕੋਲੇ ਵੀ ਬਜਟ ਗਿਆ ਸੀ। ਉਹ ਕਹਿੰਦੇ ਵੀ ਬੜਾ ਛੋਟਾ ਕੰਮ ਆ ਇਹ, ਵੀ ਸਾਨੂੰ ਵੱਡਾ ਪ੍ਰੋਜੈਕਟ ਦਿਓ ਜਾਂ ਪੰਜਾਬ ਗੌਰਮੈਂਟ ਲਿਖ ਕੇ ਦੇ ਦੇ ਵੀ ਇਹ ਰਾਹ ਜਿਹੜਾ ਦੀਨਾ ਸਾਹਿਬ ਤੋਂ ਵਾਇਆ ਸੈਦੋਕੇ ਭਦੌੜ ਵੀ ਅਸੀਂ ਗੌਰਮੈਂਟ ਸੈਂਟਰ ਗੌਰਮੈਂਟ ਨੂੰ ਦੇ ਦਿੰਦੇ ਆ ਤੇ ਸੜਕ ਬਣ ਜਾਊਗੀ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ, ਚਿੱਠੀਆਂ ਪਾਈਆਂ ਹੋਈਆਂ, ਸਾਡੇ ਕੋਲ ਰਿਕਾਰਡ ਪਿਆ ਸਾਰਾ ਵੀ ਇਹ ਤੇ ਦੇਖਿਆ ਜਾਵੇ, ਪਰ ਸਾਨੂੰ ਕੋਈ ਆਨਸਰ ਨਹੀਂ ਮਿਲਿਆ। ਹੁਣ ਅਸੀਂ ਦੁਬਾਰਾ ਫਿਰ ਇਹ ਕਿਹਾ, ਕੋਈ ਅੱਜ ਤੋਂ 6 ਮਹੀਨੇ ਪਹਿਲਾਂ ਜਦੋਂ ਪਿਛਲੇ ਵਾਰ ਗਵਰਨਰ ਸਾਹਿਬ ਨੂੰ ਮਿਲੇ ਸੀ ਵੀ ਸਾਡਾ ਆਹ ਬਹੁਤ ਵੱਡਾ ਮੁੱਦਾ ਹੈਗਾ ਵੀ ਦੇਖੋ ਐਡੀ ਵੱਡੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਦੀ ਸਾਡੀ ਕੌਮ ਲਈ, ਸਾਡੇ ਵਾਸਤੇ ਕੀਤੀ, ਅਜੇ ਉੱਥੇ ਵੀ ਕੱਚੀਆਂ ਸੜਕਾਂ, ਕੱਚਾ ਰਾਹ ਹੈਗਾ। 47 ਤੋਂ ਬਾਅਦ ਆਜ਼ਾਦੀ ਮਿਲ ਗਈ ਪਰ ਕੱਚਾ ਰਾਹ, ਤੇ ਸ਼ਰਮ ਦੀ ਗੱਲ ਹੈ ਸਾਡੇ ਲੀਡਰਾਂ ਵਾਸਤੇ, ਸਾਡੇ ਆਪਦੇ ਆਪਣੇ ਲੋਕਾਂ ਵਾਸਤੇ ਹੀ ਆ ਜਿਹੜੇ ਲੋਕ ਵੋਟਾਂ ਪਾਉਂਦੇ ਹੈਗੇ, ਉਦੋਂ ਡਿਮਾਂਡਾਂ ਕਿਉਂ ਨਹੀਂ ਰੱਖਦੇ, ਡਿਬੇਟ ਕਿਉਂ ਨਹੀਂ ਕੀਤਾ ਜਾਂਦਾ, ਭਾਈ ਸਾਡੀ ਪਹਿਲੇ ਮੰਗ ਪੂਰੀ ਕਰੋ, ਇਹ ਫਿਰ ਵੋਟ ਪਾਵਾਂਗੇ। ਅਸੀਂ ਅੱਖਾਂ ਮੀਚ ਕੇ ਸ਼ਰਾਬ ਦੀਆਂ ਬੋਤਲਾਂ ਲੈ ਕੇ ਵੋਟਾਂ ਪਾਉਣੇ ਆ, ਤਾਂ ਹੀ ਅਸੀਂ ਆਹ ਕੁਛ ਕਰ ਰਹੇ ਹਾਂ।
ਲੱਗਦਾ ਨਹੀਂ ਕਿ ਸਰਕਾਰ ਨੂੰ ਪਹਿਲ ਕਦਮੀ ਨਾਲ ਇਹ ਪ੍ਰੋਜੈਕਟ ਨੂੰ ਨੇਪਰੇ ਚਾੜਨਾ ਚਾਹੀਦਾ?
ਬਿਲਕੁਲ ਚਾੜਨਾ ਚਾਹੀਦਾ। ਇਹ ਤਾਂ ਪਹਿਲਾਂ ਜੀ ਅੱਜ ਤੋਂ ਕਿੰਨੇ 47 78 ਸਾਲ ਹੋ ਗਏ, ਉਦੋਂ ਦਾ ਚੜ੍ਹਨਾ ਚਾਹੀਦਾ ਪਹਿਲ ਦੇ ਆਧਾਰ ਤੇ ਗੁਰੂ ਦੀ ਧਰਤੀ ਨੂੰ। ਦੇਖੋ ਮੈਂ ਆਪਣੇ ਪਿੰਡ 'ਚ ਖੜ੍ਹਾ ਗਾ, ਮੈਂ ਕਹਿੰਦਾ 80% ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਦੀਨਾ ਸਾਹਿਬ ਕਿੱਥੇ ਹੈਗਾ, ਕਿਹੜਾ ਬੰਦਾ ਗੁਰਦੁਆਰੇ ਗਿਆ। ਮੈਂ 80% ਦੀ ਗੱਲ ਕਰਦਾ, ਮੈਂ ਮਾੜੀ ਮੋਟੀ ਗੱਲ ਨਹੀਂ ਕਰ ਰਿਹਾ। ਇਹਨਾਂ ਨੂੰ ਪੁੱਛ ਕੇ ਦੇਖੋ ਦੀਨਾ ਸਾਹਿਬ ਗਿਆ ਕਿਤੇ, ਕੀ ਇਤਿਹਾਸ ਹੈ, ਲੋਕਾਂ ਨੂੰ ਨਹੀਂ ਪਤਾ। ਕਿਉਂ? ਕਿਉਂਕਿ ਸਾਡਾ ਮਾਹੌਲ ਹੀ ਨਹੀਂ ਬਣ ਰਿਹਾ, ਸਾਡੀ ਸੜਕ ਹੀ ਨਹੀਂ ਉੱਥੇ ਜਾਣ ਲਈ। ਸਾਨੂੰ ਵਾਇਆ ਸਲਾਬਤਪੁਰਾ ਜਾਂ ਵਾਇਆ ਬੁਰਜ ਹਮੀਰਾ ਦੇ ਵਿੱਚ ਜਾਣਾ ਪੈਂਦਾ, ਕੋਈ ਨਹੀਂ ਜਾਂਦਾ ਉੱਥੇ। ਜੇ ਸਾਡੇ ਕੋਲ ਸਿੱਧਾ ਰਸਤਾ ਹੋਊਗਾ, ਅਸੀਂ ਸਾਈਕਲਾਂ 'ਤੇ ਤੁਰ ਕੇ ਜੱਥਿਆਂ ਦੇ ਰੂਪ ਦੇ ਵਿੱਚ ਜਾਵਾਂਗੇ। ਅਸੀਂ ਦੂਰ ਦੂਰ ਵੀ ਜਾਂਦੇ ਹੀ ਹੈਗੇ, ਸਾਨੂੰ ਕਿਉਂ ਕਨੈਕਟੀਵਿਟੀ ਬਿਲਕੁਲ ਟੁੱਟੀ ਹੋਈ ਹੈ। ਇੱਥੇ ਕੋ ਸੈਦੋ ਪਿੰਡ ਦੇ ਵਿੱਚ 10-11 ਹਜ਼ਾਰ ਆਬਾਦੀ ਹੈ, ਇੱਦੋਂ ਗਾਂਹ ਭਦੌੜ ਹੈ, ਘੱਟੋ ਘੱਟ ਉਹਦੇ ਨਾਲ ਦੇ ਇਲਾਕੇ ਪਿੰਡਾਂ ਪਾ ਕੇ 50,000 ਦੀ ਆਬਾਦੀ ਉੱਥੇ ਹੈ। ਕਿੰਨੀ ਲੋਕ ਟੁੱਟੇ ਹੋਏ ਹੈਗੇ। ਜੇ ਇਹ ਸੜਕ ਬਣ ਜੇ, ਉਹੀ ਕਿੰਨੀ ਸੰਗਤ ਗੁਰੂ ਨਾਲ ਜੁੜੇ, ਗੁਰੂ ਇਤਿਹਾਸ ਬਾਰੇ ਦੇਖੇ। ਨਸ਼ਿਆਂ ਤੋਂ ਵੱਡਾ ਵੱਡਾ ਮੁੱਦਾ ਇਹੀ ਹੈ, ਜਦੋਂ ਅਸੀਂ ਆਪਦੇ ਇਤਿਹਾਸ ਨਾਲ ਟੁੱਟਦੇ ਹਾਂ, ਆਪਦੀ ਜ਼ਮੀਨ ਨਾਲ ਟੁੱਟਦੇ ਹਾਂ। ਜੇ ਸਾਨੂੰ ਸਿੱਖੀ ਦਾ ਸਾਡੇ ਜਜ਼ਬਾ ਹੋਊਗਾ, ਅਸੀਂ ਨਸ਼ਿਆਂ ਵੱਲ ਨਹੀਂ ਜਾਵਾਂਗੇ। ਅਸੀਂ ਇਸ ਕਰਕੇ ਟੁੱਟੇ ਹੋਏ ਹਾਂ, ਸਾਨੂੰ ਜਿਹੜੀ ਸਿੱਖਿਆ ਹੈਗੀ, ਦੇਖੋ ਐਡੀ ਵੱਡੀ ਕੁਰਬਾਨੀ ਦੀਨਾ ਸਾਹਿਬ ਦੀ ਧਰਤੀ ਇਹੋ ਜਿਹੀ ਧਰਤੀ ਹੈ, ਜਦੋਂ ਗੁਰੂ ਗੋਬਿੰਦ ਸਿੰਘ ਦੇ ਸਾਰੇ ਹੀ ਪਰਿਵਾਰ ਵਾਰਿਆ ਗਿਆ ਸੀਗਾ, ਇੱਕ ਵੀ ਬੰਦਾ ਰੋਣ ਵਾਲਾ ਵੀ ਨਹੀਂ ਸੀ ਉਹਦੇ ਕੋਲ ਬੈਠਣ ਵਾਲਾ ਵੀ, ਵੀ ਆ ਕੇ ਉਹਨਾਂ ਨੂੰ ਦਿਲਾਸਾ ਦੇ ਦੇਵੇ। ਉਸ ਟਾਈਮ ਤੇ ਆ ਕੇ ਉਹਨਾਂ ਨੇ ਦੀਨਾ ਸਾਹਿਬ ਆਏ, ਇੱਥੇ 3 ਮਹੀਨੇ 13 ਦਿਨ ਰੁਕੇ। ਕਿੱਡੀ ਕਰਮਾਂ ਵਾਲੀ ਭਾਗਾਂ ਵਾਲੀ ਧਰਤੀ ਹੋਊਗੀ। ਇੱਥੇ ਬਹਿ ਕੇ ਦੁਬਾਰਾ ਫੇਰ ਖਾਲਸਾ ਫੌਜ ਕਾਇਮ ਕੀਤੀ, ਉਹਦੇ ਵਿੱਚ ਬਰਾੜ ਕੌਮ ਦਾ ਨਾਮ ਵੀ ਪਾਇਆ ਹੋਇਆ। ਦੁਬਾਰਾ ਔਰੰਗਜ਼ੇਬ ਨੂੰ ਚੈਲੰਜ ਕੀਤਾ ਔਰ ਇੱਥੋਂ ਦੁਬਾਰਾ ਸਿੱਖ ਕੌਮ ਦੇ ਵਿੱਚ ਸਪਿਰਟ ਭਰ ਕੇ ਮੁਕਤਸਰ ਦੀ ਧਰਤੀ ਤੇ ਜਾ ਕੇ ਲੜਾਈ ਜੰਗ ਕੇ ਔਰੰਗਜ਼ੇਬ ਨੂੰ ਫੌਜਾਂ ਨੂੰ ਫਿਰ ਹਰਾਇਆ। ਦੇਖੋ ਕਿੰਨੀ ਕਿਸਮਤ ਵਾਲੀ ਧਰਤੀ ਹੈ ਤੇ ਸਾਨੂੰ ਇਹ ਵੀ ਨਹੀਂ ਪਤਾ ਜਫਰਨਾਮਾ ਇੱਕੋ ਇੱਕ ਲਿਖਿਆ ਵਾ, ਕਿੱਡੀ ਪਾਵਰ ਸੀ। ਔਰੰਗਜ਼ੇਬ ਮਰ ਗਿਆ ਸੀ ਉਹਨੂੰ ਸੁਣ ਕੇ, ਤੇ ਅਸੀਂ ਭੁਲੇਖੇ 'ਚ ਫਿਰਦੇ ਹੈਗੇ ਵੀ ਯਾਰ ਬਿਨਾਂ ਸੜਕਾਂ ਤੋਂ ਚੱਲ ਜਾਊਗਾ। ਤੁਹਾਨੂੰ ਸੜਕਾਂ, ਟਰਾਂਸਪੋਰਟ ਵਗੈਰਾ ਗੁਰਦੁਆਰੇ ਜਾਣ ਲਈ ਬਹੁਤ ਜ਼ਰੂਰੀ ਹੈ। ਤਾਂ ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਸਾਰੇ ਜਾਣੇ ਚਲੋ ਗੌਰਮੈਂਟ ਬਣਾਵੇ ਸੜਕ ਜਾਂ ਰਾਜਪਾਲ ਬਣਾਵੇ, ਕੋਈ ਬਣਾਵੇ, ਬਣਾਵੇ ਤਾਂ ਸਹੀ ਕੋਈ।